ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 100 ਸਾਲਾ ਸ਼ਤਾਬਦੀ ਦੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਜਦੋਂ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਉੱਥੇ ਨੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੌਜੂਦ ਹੈ, ਦਮਦਮੀ ਟਕਸਾਲ, ਹੋਰ ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਨਿਰਮਲੇ ਉਦਾਸੀ ਸੰਪਰਦਾਵਾਂ, ਸਿੰਘ ਸਭਾਵਾਂ, ਨਾਨਕਸਰ ਵਾਲੇ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ ਉਹ ਸਾਰੀਆਂ ਦੇ ਸਾਰੀਆਂ ਉੱਥੇ ਸੀ। ਉਸ ਦਿਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਇਸ ਗੱਲ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਕਾਰਵਾਈ ਦੇ ਉੱਤੇ ਮੋਹਰ ਲਾ ਦਿੱਤੀ ਸੀ ਕਿ ਜੋ ਬਣਦੀ ਸਜ਼ਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇ ਦਿੱਤੀ ਆ ਤੇ ਕਿਤੇ ਕੋਈ ਬੇਅਦਬੀ ਨਹੀਂ ਹੋਈ, ਕਿਤੇ ਕੋਈ ਅਜਿਹੀ ਘਟਨਾ ਨਹੀਂ ਵਾਪਰੀ। ਇਸ ਕਰਕੇ ਇਸ ਮਾਮਲੇ ਨੂੰ ਉੱਥੇ ਹੀ ਖਤਮ ਕਰ ਦਿੱਤਾ ਜਾਵੇ, ਜਿਹਨੂੰ ਸਿੱਖ ਪੰਥ ਨੇ ਮੰਨ ਲਿਆ। ਤੇ ਹਰ ਸਿੱਖ ਦਾ ਇਹ ਫਰਜ਼ ਬਣਦਾ ਕਿ ਜਦੋਂ ਹੁਣ ਤੁਸੀਂ ਹਮਲਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੇ ਉੱਤੇ, ਤੇ ਉਦੋਂ ਹਰ ਸਿੱਖ ਜਿਹੜਾ ਸਰਕਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਦੇ ਪ੍ਰਭੂ ਸੱਤਾ ਦੇ ਵਿਚਕਾਰ ਢਾਲ ਬਣ ਕੇ ਖਲੋਵੇ। ਇਹ ਤੁਹਾਡਾ ਜਿਹੜਾ ਇਹ ਇੱਕ ਤੁਹਾਂ ਪ੍ਰਾਪੇਗੰਡਾ ਸ਼ੁਰੂ ਕੀਤਾ, ਉਹਦਾ ਜਿਹੜਾ ਹਰ ਸਿੱਖ ਨੂੰ ਚਾਹੀਦਾ ਕਿ ਉਹ ਤੁਹਾਡਾ ਮੂੰਹ ਤੋੜ ਜਵਾਬ ਦੇਵੇ। ਮੈਂ ਜੇ ਕੋਹਲੀ ਦੇ ਵਕੀਲ ਵਜੋਂ ਪੇਸ਼ ਹੋਇਆ ਤੇ ਮੈਂ ਕੋਈ ਪ੍ਰੋਫੈਸ਼ਨਲ ਮਿਸਕੰਡਕਟ ਨਹੀਂ ਕੀਤਾ ਤੇ ਨਾ ਮੈਂ ਕੋਈ ਹੋਰ ਅਜਿਹੀ ਗੱਲ ਕੀਤੀ, ਕਿਉਂਕਿ ਮੈਂ 1990 ਤੋਂ ਪ੍ਰੈਕਟਿਸ ਕਰ ਰਿਹਾ, ਮੈਂਬਰ ਮੈਂ 2011 ਤੋਂ ਆ ਤੇ ਉਹਦੇ ਤੋਂ ਲੈ ਕੇ ਅੱਜ ਤੱਕ ਫਿਰ ਮੈਂ ਆਪਣੀ ਪਰਸਨਲ ਪ੍ਰੈਕਟਿਸ ਕਰ ਰਿਹਾ। ਪਰ ਇਹਦੇ ਵਿੱਚ ਤੁਸੀਂ ਹਮਲਾ ਤਖਤ ਸਾਹਿਬ ਤੇ ਕੀਤਾ, ਕੋਹਲੀ ਨੂੰ ਇੱਕ ਜਰੀਆ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਮੈਂ ਇਹਦੇ ਵਿੱਚ ਕੋਈ ਫੀਸ ਨਹੀਂ ਲੈਣੀ ਕੋਹਲੀ ਕੋਲੋਂ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਦੀ ਪ੍ਰਭੂ ਸੱਤਾ ਦੇ ਕਰਕੇ ਮੈਂ ਇਸ ਕੇਸ ਦੇ ਵਿੱਚ ਆਇਆ ਤੇ ਡਟ ਕੇ ਰਵਾਂਗੇ। ਤੁਹਾਡੀ ਇਹ ਜਿਹੜੀ FIR, ਇਹਦੀਆਂ ਬਖੀਏ ਉਧੇੜ ਦਿਆਂਗੇ, ਇਹ ਤੁਸੀਂ ਨਿਸ਼ਚੇ ਰੱਖਿਓ। ਇੰਨੀਆਂ ਗੱਲਾਂ ਕਰਦਾ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਕਿਹੜੀ ਧਾਰਾ ਤੇ ਜਿਹੜਾ ਤੁਸੀਂ ਗੱਲ ਕੀਤੀ, ਕਿਹੜੀ ਕਿਹੜੀ ਧਾਰਾ ਦੇ ਤਹਿਤ ਕੋਹਲੀ ਤੇ ਮਾਮਲਾ ਦਰਜ ਕੀਤਾ ਗਿਆ?
ਕੋਹਲੀ ਦੇ ਉੱਤੇ ਵੇਖੋ ਜੀ, ਕੋਈ ਧਾਰਾ ਬਣਦੀ ਨਹੀਂ, ਨਾ 120 ਬੀ ਉਹਦੇ ਤੇ ਬਣਦੀ ਆ। ਕੋਹਲੀ ਦੇ ਖਿਲਾਫ ਸਿੰਪਲ ਜੇ ਕੋਈ ਉੱਥੇ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਆਇਆ ਤੇ ਉਹਦੇ ਵਿੱਚ ਆਇਆ ਵੀ ਕੋਹਲੀ ਨੇ ਆਪਣਾ ਜਿਹੜਾ ਵਾ ਅਕਾਊਂਟਸ ਦੇਖਣਾ ਹੁੰਦਾ ਅਕਾਊਂਟੈਂਟ ਨੇ, ਨਾ ਕਿ ਉਹਨੇ ਸਟਾਕ ਚੈੱਕ ਕਰਨਾ ਹੁੰਦਾ ਜਾਂ ਉਹਨੇ ਜਾ ਕੇ ਸਟੋਰ ਰੂਮ 'ਚ ਜਾਣਾ ਹੁੰਦਾ। ਉਹ ਜਿਹੜਾ ਉਹਦੇ ਉੱਤੇ ਮੈਕਸੀਮਮ ਜੇ ਕੋਈ ਬਣਿਆ ਤੇ ਨੈਗਲੀਜੈਂਸ ਦਾ ਬਣਨਾ, ਇਹਦੇ ਤੋਂ ਵੱਧ ਉਹਦੇ ਤੇ ਕੋਈ ਬਣਦਾ ਨਹੀਂ।
ਨਹੀਂ, ਪਰ ਹੁਣ ਜਿਹੜੀ ਧਾਰਾ ਲੱਗੀ ਹੈ, ਉਹ ਪੁਲਿਸ ਨੇ ਤੇ ਅੱਜ ਕਹਿ ਦਿੱਤਾ ਕਿ ਅਸੀਂ ਛਾਪੇਮਾਰੀ ਕਰ ਦਿੱਤੀ ਹੈ।
ਕਿੰਨੀ ਜਗ੍ਹਾ ਛਾਪੇਮਾਰੀ ਹੋਈ ਹੈ?
15 ਜਗ੍ਹਾ ਛਾਪੇਮਾਰੀ, 15 ਜਗ੍ਹਾ ਛਾਪੇਮਾਰੀ ਹੋਈ ਹੈ। 6 ਦਿਨ ਦਾ ਉਹਨਾਂ ਨੂੰ ਰਿਮਾਂਡ ਵੀ ਮਿਲਿਆ ਹੋਇਆ। ਉਹ ਕਹਿੰਦੇ ਉਹਨਾਂ ਨੇ ਪੂਰੀ ਜਿਹੜੀ ਹੈ ਧੱਕੇਸ਼ਾਹੀ ਕੀਤੀ ਹੈ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਇਸ ਵੇਲੇ ਸਰਕਾਰ ਜਿਹੜੀ ਆ ਨਾ, ਉਹ ਆਪਣੀ ਡਿਜ਼ਾਇਰਡ ਐਡਮਿਸ਼ਨ ਚਾਹੁੰਦੀਆਂ ਨੇ। ਕੋਹਲੀ ਨੂੰ ਮਿਲਣ ਵਾਸਤੇ ਉਹਦੇ ਪਰਿਵਾਰ ਨੂੰ ਅਜੇ ਤੱਕ ਅਲਾਉ ਨਹੀਂ ਕੀਤਾ। ਉਹਦੀ ਅੱਜ ਨਵੰਬਰ ਦੇ ਵਿੱਚ ਬਾਈਪਾਸ ਸਰਜਰੀ ਹੋਈ ਆ। ਹੋਟਲ ਦੇ ਵਿੱਚੋਂ ਉਹਨੂੰ ਚੁੱਕਿਆ, ਦਿਨ ਦੇ ਟਾਈਮ ਚੁੱਕਿਆ ਕੋਈ ਰਾਤ। ਇਸ ਵੇਲੇ ਠੰਡ ਆਪਣੇ ਸਿਖਰ ਤੇ ਆ। ਰਾਤ ਦੀਆਂ ਠੰਡੀਆਂ ਰਾਤਾਂ ਦੇ, ਇਹਨਾਂ ਠੰਡੀਆਂ ਰਾਤਾਂ 'ਚ ਪਾਉਣ ਦੀ ਕੱਪੜਾ ਨਹੀਂ, ਚੱਲ ਰਹੀ ਦਵਾਈ ਉਹਨੂੰ ਪ੍ਰੋਵਾਈਡ ਨਹੀਂ ਕਰਾਈ ਜਾ ਰਹੀ, ਕਿਉਂਕਿ ਉਹਦੇ ਤੇ ਇੱਕ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ।